ਬਿਲਕੁਲ ਪੰਜਾਬ ਦੇ ਅੰਦਰ ਜਿਹੜਾ ਵੀਟ ਦਾ ਸੀਜ਼ਨ ਹੈ ਵੀਟ ਪ੍ਰਕੂਰਮੈਂਟ ਦਾ ਉਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ ਸੋ ਅੱਜ ਇੱਕ ਵਾਰ ਫਿਰ ਮੈਂ ਰੋਪੜ ਜ਼ਿਲ੍ਹੇ 'ਚ ਆਇਆ ਹਾਂ ਔਰ ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼ ਔਰ ਸਾਡੇ ਨੌਜਵਾਨ ਵਧਾਇਕ ਅਦਨੇਸ਼ ਚੱਡਾ ਜੀ ਔਰ ਸਾਡੇ ਡੀਸੀ ਰੋਪੜ ਉਵੀ ਨਾਲ ਨੇ ਐਸਐਸਪੀ ਖੁਰਾਣਾ ਜੀ ਸੋ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸੁਵਾਨ ਸਭ ਦੀ ਹਾਜ਼ਰੀ ਦੇ ਵਿੱਚ ਇੱਥੇ ਵੀ ਪ੍ਰਕੂਰਮੈਂਟ ਦੀ ਜਿਹੜੀ ਉਹ ਫੀਡਬੈਕ ਲਈ ਗਈ ਹੈ ਉਹਨੂੰ ਚੈੱਕ ਕੀਤਾ ਗਿਆ ਸੋ ਮੈਨੂੰ ਜਿੱਥੇ ਮਸ ਮੰਡੀ ਚ ਕਣਕ ਦੇ ਪ੍ਰਬੰਧਾਂ ਨੂੰ ਨੇੜਿਓਂ ਦੇਖਣ ਦੇ ਲਈ ਆਇਆ ਉੱਥੇ ਨਾਲ ਇਸ ਗੱਲ ਦੀ ਖੁਸ਼ੀ ਵੀ ਆ ਕਿ ਅਸੀਂ ਇਸ ਪ੍ਰੋਕਿਊਰਮੈਂਟ ਦੇ ਦੌਰਾਨ ਜਿੰਨੀਆਂ ਵੀ ਫੋਕਲਟੀ ਸਾਡੀਆਂ ਜੁੜੀਆਂ ਨੇ ਚਾਹੇ ਉਹ ਕਿਸਾਨ ਨੇ ਸਾਡੇ ਚਾਹੇ ਆਰਤੀ ਨੇ ਚਾਹੇ ਮਜ਼ਦੂਰ ਨੇ ਸੋ ਹਰ ਵੇਲੇ ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਸਰਕਾਰ ਵੱਡੇ ਫੈਸਲੇ ਕਰਦੀ ਹੈ ਸੋ ਮੈਨੂੰ ਖੁਸ਼ੀ ਆ ਵੀ ਇਥੇ ਮਜ਼ਦੂਰ ਭਰਾ ਵੀ ਮਿਲੇ ਆ ਔਰ ਉਹਨਾਂ ਨੇ ਵੈਲਕਮ ਵੀ ਕੀਤਾ ਸੋ ਲਗਾਤਾਰ ਕਿਉਂਕਿ ਪਿਛਲੇ ਸੀਜ਼ਨ ਦੇ ਦੌਰਾਨ ਵੀ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਡੇ ਜਿਹੜੇ ਉਹ ਰੇਟ ਨੇ ਜਿਹੜੇ ਲੋਡਿੰਗ ਦੇ ਉਹ ਰਿਵਾਈਜ਼ ਕੀਤੇ ਜਾਣ ਤੋਂ ਪਿਛਲੇ ਪੈਡੀ ਸੀਜ਼ਨ 'ਚ ਵੀ ਮਾਨ ਜੋ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਮੰਗ ਵੱਲ ਉਚੇਚਾ ਧਿਆਨ ਦਿੰਦੇ ਆ ਇਹਨਾਂ ਦਾ ਰੇਟ ਜਿਹੜਾ ਉਹ 1 ਰੁਪਏ 80 ਪੈਸੇ ਸੀਗਾ ਉਹਨੂੰ ਵਧਾ ਕੇ 2 ਰੁਪਏ 20 ਪੈਸੇ ਕੀਤਾ ਸੀਗਾ ਪਿਛਲੇ ਪੈਡੀ ਸੀਜ਼ਨ ਦੇ ਦੌਰਾਨ ਇਸ ਵਾਰ ਫੇਰ ਦੁਬਾਰਾ ਇਹਨਾਂ ਦੀ ਡਿਮਾਂਡ ਜਿਹੜੀ ਆਈਪੀ ਮਹਿੰਗਾਈ ਵਧੀ ਆ ਸੋ ਸਾਡੇ ਰੇਟ ਜਿਹੜੇ ਆ ਹੋਰ ਵਧਾਏ ਜਾਣ ਸੋ ਮੈਨੂੰ ਖੁਸ਼ੀ ਆ ਕਿ ਮਾਨਜੋ ਦੇ ਮੁੱਖ ਮੰਤਰੀ ਜੀ ਨੇ ਬੜਾ ਵੱਡਾ ਔਰ ਮੱਲਾ ਬਦਲੀ ਕਰਨ ਦਾ ਫੈਸਲਾ ਲੈਂਦੇ ਆ ਇੱਕ ਵਾਰ ਫੇਰ ਇਹਨਾਂ ਮਜ਼ਦੂਰਾਂ ਦੇ ਰੇਟ ਜਿਹੜੇ ਆ ਸਮੁੱਚੇ ਪੰਜਾਬ ਦੇ ਅੰਦਰ ਜਿਹੜੇ ਆ ਉਹ 2 ਰੁਪਏ 64 ਪੈਸੇ 43 ਪੈਸੇ ਫੇਰ ਇਸ ਵਾਰ ਰਕਬ ਵਧਾਏ ਆ ਕਈ ਵਾਰ ਕੋਈ ਸੋਚਦਾ ਹੋਊਗਾ ਵੀ 43 ਪੈਸੇ ਅਜ ਦੇ ਯੁੱਗ ਦੇ ਅੰਦਰ ਕੋਈ ਮਾਇਨਾ ਨਹੀਂ ਰੱਖਦੇ ਸੋ ਮੈਂ ਤੁਹਾਡੇ ਚੈਨਲ ਦੇ ਮਾਧਿਲੀ ਹੁੰਦਾ ਰਹੀ ਸਭ ਲੋਕਾਂ ਨੂੰ ਇਹ ਗੱਲ ਸ਼ੇਅਰ ਗੱਲ ਕਰ ਰਹੀ ਆ ਕਿ ਪੰਜਾਬ ਦੇ ਅੰਦਰ ਅੰਦਾਜ਼ਨ ਇਸ ਵਾਰ 125 ਲੱਖ ਐਮਟੀ ਕਣਕਾਉਣ ਦੀ ਸੁਭਾਵਨਾ ਹੈ ਜਿਸ ਕਿਸਮ ਦੀ ਬੰਪਰ ਫਸਲ ਹੈ ਔਰ ਚੰਗਾ ਝਾੜ ਖੇਤਾਂ 'ਚ ਮਤਲਬ ਦੇਖਿਆ ਜਾ ਰਿਹਾ ਸੋ 125 ਲੱਖ ਐਮਟੀ ਦਾ 25 ਕਰੋੜ ਜਿਹੜਾ ਉਹ ਬੋਰੀ ਬਣਨੀ ਹੈ ਪੰਜਾਬ ਦੇ ਅੰਦਰ ਜਿਹੜੀ ਮੰਡੀਆਂ ਚਾਣੀ ਹੈ ਸੋ ਉਹਦੇ ਮੁਤਾਬਕ 10 ਕਰੋੜ ਤੋਂ ਉੱਪਰ ਜਿਹੜਾ ਫਾਇਦਾ ਸਾਡੇ ਇਹਨਾਂ ਮਜ਼ਦੂਰ ਭਰਾਵਾਂ ਨੂੰ ਹੋਣਾ ਸੋ ਇਹ ਬੜੀ ਕਠਿਨ ਤਪੱਸਿਆ ਕਰਦੇ ਆ ਮੰਡੀ ਦੇ ਅੰਦਰ ਵੈਸੇ ਤਾਂ ਸਾਰੇ ਲੋਕ ਹੀ ਉਹ ਮਿਹਨਤ ਕਰਦੇ ਆ ਪਰ ਵਿਸ਼ੇਸ਼ ਸੌਰਤੇ ਆਪਣੇ ਪਿੰਡੇ ਦੇ ਆਪਣੇ ਮੋਢਿਆਂ ਤੇ ਵੱਡੀਆਂ-ਵੱਡੀਆਂ ਬੋਰੀਆਂ ਚੱਕ ਕੇ ਟਰੱਕਾਂ ਦੇ ਵਿੱਚ ਲੋਡ ਕਰਦੇ ਆ ਸੋ ਧਰਤੀ ਦੇ ਉੱਤੇ ਜੇ ਕੋਈ ਅਸਲ ਦੇਵਤਾ ਹੈ ਤੇ ਉਹ ਇਹ ਮਜ਼ਦੂਰ ਨੇ ਜਿਹੜੇ ਕੰਮ ਕਰਦੇ ਆ ਖੂਨ-ਪਸੀਨਾ ਕਰਦੇ ਆ ਸੋ ਮੈਂ ਇਹਨੂੰ ਖੁਸ਼ੀ ਆ ਕਿ ਅੱਜ ਇਹ ਮਿਲੇ ਵੀ ਆ ਔਰ ਇਹਨਾਂ ਦਾ ਜਿਹੜਾ ਹੋ ਲਗਭਗ 10 ਕਰੋੜ ਰੁਪਏ ਦਾ ਲਾਭ ਇਹਨਾਂ ਨੂੰ ਪੰਜਾਬ ਦੇ ਅੰਦਰ ਜਿਹੜਾ ਮਜ਼ਦੂਰੀ ਨੂੰ ਲੈ ਕੇ ਮਾਨ ਜੋਗ ਮੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਉਹ ਹੋਵੇਗਾ ਸੋ ਪ੍ਰਕਿਊਰਮੈਂਟ ਦਾ ਸੀਜ਼ਨ ਅ ਅੱਜ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 13 ਲੱਖ ਐਮਟੀ 13 ਲੱਖ 16000 ਐਮਟੀ ਜਿਹੜੀ ਹੈ ਪੰਜਾਬ ਦੀਆਂ ਮੰਡੀਆਂ ਚ ਅਰਾਈਵਲ ਪਹੁੰਚੀ ਹੈ ਸੋ ਲਗਭਗ 11 ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀਆਂ ਮੰਡੀਆਂ ਚੋਂ ਖਰੀਦੀ ਜਾ ਚੁੱਕੀ ਹੈ ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ ਜਿਹੜਾ ਐਮਐਸਪੀ 2425 ਰੁਪਏ ਦੇ ਮੁਤਾਬਕ 703 ਕਰੋੜ ਰੁਪਇਆ ਉਹ ਵੀ ਕਿਸਾਨਾਂ ਦੇ ਖਾਤਿਆਂ ਦੇ ਰਿਲੀਜ਼ ਕੀਤਾ ਜਾ ਚੁੱਕਿਆ ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਫਸਲ ਚੰਗੀ ਆ ਰਹੀ ਹੈ ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ ਅਸੀਂ ਉਹਨੂੰ ਵੀ ਅੱਪ ਕਰਾਂਗੇ ਸੇ ਉਮੀਦ ਕਰਦੇ ਹਾਂ ਸੋ ਇਹ ਸੀਜ਼ਨ ਫਰੂਟਫੁੱਲ ਰਵੇ ਸਾਰੀਆਂ ਹੀ ਪ੍ਰਕਿਊਰਮੈਂਟ ਫੈਕਲਟੀਜ਼ ਲਈ ਸੋ ਇਹਦੇ ਲਈ ਲਗਾਤਾਰ ਕੰਮ ਚ ਕਰਦੇ ਆਂ ਮੰਡੀਆਂ ਉਹਦੇ ਵਿੱਚ ਜਿਹੜੀ ਫਸਲ ਆਏਗੀ ਉਹ ਜਦੋਂ ਮੀਂਹ ਪਵੇਗਾ ਮੌਸਮ ਨੂੰ ਲੈ ਕੇ ਜਿਹੜੀ ਮਾਰ ਪਵੇਗੀ ਉਸ ਨੂੰ ਲੈ ਕੇ ਕੀ ਧਿਆਨ ਕੀਤੇ ਕਿ ਦੂਸਰਾ ਆੜਤੀਆਂ ਦੀ ਬੜੀ ਦਿੱਕਤ ਪਰੇਸ਼ਾਨੀ ਦਾ ਉਹਨੂੰ ਕਈ ਵਾਰ ਸਾਮਣਾ ਕਰਨਾ ਪੈਂਦਾ ਉਸ ਵਕਤ ਨਹੀਂ ਬਿਲਕੁਲ ਮੈਂ ਜੁ ਤੱਕ ਪ੍ਰਬੰਧਾਂ ਦਾ ਸਵਾਲ ਹੈਗਾ ਆ ਸੀਸੀਆਰ ਸਾਡੇ ਕੋਲ ਹੈ 28894 ਕਰੋੜ ਰੁਪਈਆ ਜਿਹੜਾ ਸਾਡੇ ਕੋਲ ਪਹੁੰਚ ਚੁੱਕਿਆ ਆ ਔਰ ਜਿਹੜਾ ਬਾਰਦਾਨਾ ਆ ਉਹ ਅਸੀਂ ਲਗਭਗ ਮੰਡੀਆਂ ਚ ਪਹੁੰਚ ਗਿਆ ਵਾਰਦਾਨ ਜਿੱਥੇ ਜਿੱਥੇ ਪੁੱਜਣਾ ਚਾਹੀਦਾ ਉਹ ਪਹੁੰਚਦਾ ਕਰ ਦਿੱਤਾ ਗਿਆ ਸੋ ਤਰਪਾਲਾਂ ਆ ਰਹੀਆਂ ਨੇ ਕ੍ਰੇਡ ਸਾਡੇ ਕੋਲ ਪਹੁੰਚ ਗਿਆ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਜਾਂ ਕੋਈ ਹੋਰ ਜਿਹੜੀ ਲੋਰਡ ਪ੍ਰਕਿਊਰਮੈਂਟ ਨਾਲ ਜੁੜੀ ਆ ਉਹਦੇ ਉੱਤੇ ਸਰਕਾਰ ਨੇ ਕੋਈ ਮਕਸਰ ਨਹੀਂ ਛੱਡੀ ਔਰ ਮੌਸਮ ਦਾ ਸਾਡੇ ਦਾ ਅਸੀਸ ਬਰ ਬੇ ਅਸੀਂ ਦੁਆ ਕਰਦੇ ਹਾਂ ਕੁਦਰਤ ਦੇ ਅੱਗੇ ਔਰ ਸੀਜ਼ਨ ਜਿਹੜਾ ਵਧੀਆ ਰਹੋਗਾ ਪੰਜਾਬ ਦੇ ਲੋਕਾਂ ਸਾਹਿਬ ਮਜੀਦ ਸਾਹਿਬ ਉਹਨਾਂ ਸੰਧਿਆ ਤੋਂ ਆਉਣ ਵਾਲੀ ਜਿਹੜੀ ਫਸਲ ਹੁੰਦੀ ਪੰਜਾਬ ਦੇ ਵਿੱਚ ਵਿਕਦੀ ਹੈ ਅਕਸਰ ਸ਼ਿਕਾਇਤ ਰਹਿੰਦੀ ਹੈ ਉਹਦੇ ਲਈ ਸਰਕਾਰ ਨੇ ਕੀ ਖਾਸ ਪ੍ਰਬੰਧ ਕੀਤੇ ਬਿਲਕੁਲ ਮਤਲਬ ਸਾਡੇ ਪੰਜਾਬ ਦੇ ਮੰਡੀਆਂ ਦੇ ਵਿੱਚ ਪੰਜਾਬ ਦੇ ਕਿਸਾਨ ਦੀ ਕਣਕ ਵਿਕੇ ਉਹਦੀ ਫਸਲ ਵਿਕੇ ਇਸ ਦੇ ਲਈ ਸ਼ਰਧਾ ਦੇ ਉੱਤੇ ਜਿਹੜੇ ਇੰਟਰ ਸਟੇਟ ਨਾਕੇ ਆ ਉਹਦੇ ਉੱਤੇ ਬਕਾਇਦਾ ਪੰਜਾਬ ਪੁਲਿਸ ਵੱਲੋਂ ਡੀਜੀਪੀ ਪੰਜਾਬ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦੇਸ਼ ਮੁਤਾਬਕ ਉਹਨਾਂ ਨੇ ਸਾਰੇ ਪ੍ਰਬੰਧ ਕੀਤੇ ਆ ਔਰ ਇਸ ਕਿਸਮ ਦੀ ਅਗਰ ਕੋਈ ਐਕਸਰਸਾਈਜ਼ ਕਰਦਾ ਪਾਇਆ ਵੀ ਜਾਂਦਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਪੰਜਾਬ ਦੀਆਂ ਮੰਡੀਆਂ 'ਚ ਪੰਜਾਬ ਦੇ ਕਿਸਾਨਾਂ ਦੀ ਫਸਲ ਵਿਗੂਗੀ ਫਸਲ ਆੜਤੀ ਤੜੇ ਨਜ਼ਦੀਕ ਇਕਰੜੇ ਨੇ ਤੋਂ ਅੰਦਰ ਜੀ ਤੁਹਾਨੂੰ ਮਿਲੇ ਵੀ ਸੀਗੇ ਕੋਈ ਕਮਿਸ਼ਨ ਨੂੰ ਲੈ ਕੇ ਇਹਨਾਂ ਵੱਲੋਂ ਮੁੱਦਾ ਬਾਰ-ਬਾਰ ਚੁੱਕਿਆ ਜਾ ਰਿਹਾ ਹੈ ਆ ਕੀ ਲੱਗਦਾ ਕੋਈ ਹੱਲ ਹੋਏਗਾ ਉਸ ਚੀਜ਼ ਦਾ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਡੀ ਸਰਕਾਰ ਵੱਲੋਂ ਇਸ ਗੱਲ ਤੇ ਕੋਈ ਕਸਰ ਨਹੀਂ ਛੱਡੇਗੀ ਕਿਉਂਕਿ ਕੁਝ ਗੱਲਾਂ ਕੇਂਦਰ ਨਾਲ ਜੁੜੀਆਂ ਹੁੰਦੀਆਂ ਨੇ ਸੋ ਸਪੈਸ਼ਲ ਮਾਨਜੂ ਮੁੱਖ ਮੰਤਰੀ ਜੂਨੀਅਰ ਮਿਨਿਸਟਰ ਨੂੰ ਮਿਲੇ ਆ ਇੱਕ ਬਕਾਇਦਾ ਉਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਆ ਪੱਤਰ ਵਿਹਾਰ ਵੀ ਕੀਤਾ ਅਸੀਂ ਉਮੀਦ ਕਰਦੇ ਹਾਂ ਕਿ ਕੋਈ ਕੇਂਦਰ